ਸ਼ਿਵਚਰਨ ਜੱਗੀ ਕੁੱਸਾ ਦੇ ਨਾਵਲ ਬਾਰ੍ਹੀਂ ਕੋਹੀਂ ਬਲਦਾ ਦੀਵਾ ਦਾ ਅਗਲਾ ਕਾਂਡ 16। ਥਾਣੇ ਪਹੁੰਚਣ ਸਾਰ ਹੀ ਗਿਆਨੀ ਨੂੰ ਹਵਾਲਾਤ ਦੇ ਵਿੱਚ ਦੇ ਦਿੱਤਾ ਗਿਆ। ਤੇ ਹੁਣ ਅੱਗੇ। ਆ ਗਏ ਗਿਆਨੀ ਜੀ? ਸੰਤੂ ਗਿਆਨੀ ਨੂੰ ਪਛਾਣ ਕੇ ਬੜੀ ਤਕਲੀਫ ਨਾਲ ਬੋਲਿਆ। ਆ ਗਏ ਭਾਈ ਸੰਤੂ, ਜ਼ੋਰਾਵਰ ਲੈ ਆਏ, ਆਪਾਂ ਆ ਗਏ। ਬਸ ਆਖਰੀ ਮੇਲੇ ਲਿਖੇ ਹੋਏ ਸੀ ਗਿਆਨੀ ਜੀ, ਮੈਨੂੰ ਉਮੀਦ ਅੱਜ ਰਾਤ ਨੂੰ ਭੌਰ ਉੱਡੂਗਾ। ਹਵਾਲਾਤ ਵਿੱਚ ਪੀੜਾਂ ਦਾ ਪੀੜਿਆ ਸਪਾਲ ਪਿਆ ਸੰਤੂ ਬੋਲੀ ਜਾ ਰਿਹਾ ਸੀ। ਕੁਝ ਜ਼ਿਆਦਾ ਹੀ ਤੰਗ ਕੀਤਾ ਲੱਗਦਾ। ਗਿਆਨੀ ਉਸ ਦੇ ਨੇੜੇ ਹੁੰਦਾ ਬੋਲਿਆ। ਸਰੀਰ ਦੀ ਤਾਂ ਜਿਹੜੀ ਭੰਨ ਤੋੜ ਕਰਨੀ ਸੀ ਉਹ ਤਾਂ ਕਰਨੀ ਸੀ, ਪਰ ਜਿਹੜੀ ਗੱਲ ਥਾਣੇਦਾਰ ਮੇਰੇ ਕੰਨ 'ਚ ਆਖ ਗਿਆ ਉਹਨੇ ਕੋਈ ਕਸਰ ਨਹੀਂ ਛੱਡੀ। ਬਸ ਗਿਆਨੀ ਜੀ ਮਰਨ ਵਾਲਾ ਕਰਤਾ। ਸੰਤੂ ਰੋ ਪਿਆ। ਉਸ ਪਏ ਦੇ ਹੰਝੂ ਪਰਲ ਪਰਲ ਕੰਨਾਂ ਤੇ ਡੁੱਲ੍ਹੀ ਜਾ ਰਹੇ ਸਨ। ਉਸ ਤੇ ਇਤਨਾ ਅਣਮਨੁੱਖੀ ਤਸ਼ੱਦਦ ਢਾਇਆ ਗਿਆ ਸੀ ਕਿ ਉਹ ਹਿੱਲਣ ਜੋਗਾ ਨਹੀਂ ਸੀ ਛੱਡਿਆ। ਬਾਬੇ ਨਾਨਕ ਨੇ ਉਦੋਂ ਬਾਬਰ ਨੂੰ ਜ਼ਬਰ ਤਾਂ ਹੀ ਕਿਹਾ ਸੀ। ਹੁਣ ਗਿਆਨੀ ਜੀ ਮੈਥੋਂ ਜੋਗਿੰਦਰ ਤੇ ਮੇਲੋ ਦੇ ਮੱਥੇ ਨਹੀਂ ਲੱਗਿਆ ਜਾਣਾ, ਰੱਬ ਕਰੇ ਕਿਤੇ ਇੱਥੇ ਹੀ ਜਾਨ ਨਿਕਲ ਜੇ। ਸੰਤੂ ਦੀ ਦਾੜ੍ਹੀ ਹੰਝੂਆਂ ਨਾਲ ਭਿੱਜ ਗਈ। ਭਰਿਆ ਪੀਤਾ ਗਿਆਨੀ ਹਵਾਲਾਤ ਦੀਆਂ ਸੀਖਾਂ ਨੂੰ ਹੱਥ ਵਿੱਚ ਘੁੱਟ ਕੇ ਫੜੀ ਬੈਠਾ ਸੀ। ਗਿਆਨੀ ਜੀ, ਕਦੇ ਕੀੜੀ ਤੇ ਪੈਰ ਨਹੀਂ ਧਰਿਆ ਸੀ, ਆਹ ਦਿਨ ਪਤਾ ਨਹੀਂ ਕਿਉਂ ਦੇਖਣੇ ਸੀ। ਹਾਏ ਹੋਏ ਰੱਬਾ, ਐਦੂੰ ਪਹਿਲਾਂ ਤੂੰ ਮੈਨੂੰ ਚੱਕ ਹੀ ਲੈਂਦਾ। ਹਾਏ। ਗਿਆਨੀ ਦਾ ਕੋਮਲ ਦਿਲ ਭਰਾੜ ਹੋਇਆ ਪਿਆ ਸੀ। ਉਸ ਤੋਂ ਸੰਤੂ ਦੀ ਹਾਲਤ ਜਰੀ ਨਹੀਂ ਜਾਂਦੀ ਸੀ। ਦੁਪਹਿਰੇ ਦਾਰੂ ਦਾ ਰੱਜਿਆ ਸਰਪੰਚ ਜੱਗਰ ਸਿੰਘ ਥਾਣੇ ਪਹੁੰਚ ਗਿਆ। ਆ ਬਈ ਸਰਪੰਚਾ, ਥਾਣੇਦਾਰ ਉਸ ਨੂੰ ਬੜਾ ਲਿਫ ਕੇ ਮਿਲਿਆ। ਆਏ ਜੰਗ ਸਿਆਂ। ਉਹ ਪੂਰੀ ਦਾਰੂ ਪੀਤੀ ਹੋਣ ਕਰਕੇ ਵੀ ਬੜਾ ਸੰਭਲ ਕੇ ਗੱਲ ਕਰ ਰਿਹਾ ਸੀ। ਲੈ ਤੇਰਾ ਗਿਆਨੀ, ਬਾਹਲੇ ਚਿਰ ਦਾ ਤੇਰੇ ਰੜਕਦਾ ਜਿਹਾ ਆਉਂਦਾ ਸੀ, ਸਦਕੇ ਤੇਰੇ। ਉਸਨੇ ਬੜਾ ਆਫਰ ਕੇ ਸਰਕਾਰੀ ਸਾਹਣ ਵਾਂਗ ਥਾਣੇਦਾਰ ਦੇ ਦੁਆਲੇ ਭਲਵਾਨੀ ਗੇੜਾ ਦਿੱਤਾ ਤੇ ਮੁੜ ਜੱਫੀ ਪਾ ਲਈ, ਜਿਵੇਂ ਥਾਣੇਦਾਰ ਉਸ ਦਾ ਬਾਪੂ ਸੀ। ਜੇ ਅੱਜ ਕੋਈ ਗੱਲਬਾਤ ਕਰਨੀ ਹੈ ਤਾਂ ਖੁੱਲ੍ਹ ਕੇ ਕਰ ਲੈ। ਅਸੀਂ ਅੱਜ ਆਥਣੇ ਨੂੰ ਪਾਰ ਬੁਲਾ ਦੇਣਾ, ਫੇਰ ਨਾ ਆਖੀਂ ਜਾਂਦੀ ਵਾਰ ਵੀ ਨਹੀਂ ਦੱਸਿਆ। ਕਰ ਲੈਨੇ ਆਂ। ਉਹ ਜਾ ਕਰ ਲੈ। ਸਰਪੰਚ ਹਵਾਲਾਤ ਨੂੰ ਤੁਰ ਗਿਆ। ਭੈਣ ਦਾ ਯਾਰ ਦਿਨੇ ਹੀ ਰੱਜਿਆ ਫਿਰਦਾ, ਥਾਣੇਦਾਰ ਨੇ ਖੀਖੀ ਕਰਕੇ ਮੁਨਸ਼ੀ ਨੂੰ ਆਖਿਆ। ਓਏ ਇਹੋ ਜਿਹੇ ਭਲਵਾਨਾਂ ਦੇ ਦਿਨ ਥੋੜ੍ਹੇ ਹੀ ਹੁੰਦੇ ਆ, ਕਰ ਲੈਣ ਦਿਓ ਅਸ਼ਨੇ ਪਸ਼ਨੇ ਜਿਹੜੇ ਚਾਰ ਦਿਨ ਕਰਦਾ। ਗਿਆਨੀ ਨਾਲ ਇਹਦੀ ਕੋਈ ਦੁਸ਼ਮਣੀ ਨਹੀਂ, ਪਤਾ ਨਹੀਂ ਕਿਉਂ ਉਹਦੇ ਮਗਰ ਪਿਆ ਸਾਲਾ। ਸਰਪੰਚ ਗਿਆਨੀ ਕੋਲੇ ਪਹੁੰਚ ਗਿਆ। ਕਿਉਂ ਗਿਆਨੀ, ਪਿੰਡ ਵਾਲਿਆਂ ਦੀ ਉਂਗਲ ਤੇ ਹੀ ਰੱਖਦਾ ਸੀ, ਹੁਣ ਦੱਸ। ਹਵਾਲਾਤ ਕੋਲ ਖੜ੍ਹਾ ਸਰਪੰਚ ਬਲਦ ਵਾਂਗ ਝੂਲ ਰਿਹਾ ਸੀ। ਗਿਆਨੀ ਅਥਾਹ ਹੈਰਾਨ ਸਰਪੰਚ ਵੱਲ ਨਿਰੁੱਤਰ ਦੇਖ ਰਿਹਾ ਸੀ। ਸਰਪੰਚ ਇਤਨਾ ਹੈਵਾਨ ਤੇ ਬੇਈਮਾਨ ਨਿਕਲੇਗਾ, ਗਿਆਨੀ ਨੇ ਕਦੇ ਵੀ ਨਹੀਂ ਸੋਚਿਆ ਸੀ। ਪਰ ਸਰਪੰਚ ਸਾਹਿਬ, ਮੈਂ ਤਾਂ ਤੁਹਾਡੇ ਖਿਲਾਫ ਕਦੇ ਕੋਈ ਗੱਲ ਨਹੀਂ ਕੀਤੀ। ਕਾਫੀ ਦੇਰ ਬਾਅਦ ਗਿਆਨੀ ਦਾ ਮੂੰਹ ਖੁੱਲ੍ਹਿਆ ਸੀ।
ਉਹ ਗੱਲ ਤੂੰ ਕਰਦਾ ਵੀ ਕਿਵੇਂ, ਮੂੰਹ ਬਣਾਉਣਾ ਸੀ। ਮੂੰਹ ਪਵਾ ਪਵਾ ਕੇ ਲੋਕਾਂ ਦੇ ਗਾਤਰੇ ਕਾਂਗਰਸ ਦੇ ਕਰ ਦਿੱਤੇ ਖਿਲਾਫ, ਬਣਾ ਦਿੱਤੇ ਸਾਰੇ ਹੀ ਅਕਾਲੀ। ਤੈਨੂੰ ਕਾਂਗਰਸ ਵਾਲਿਆਂ ਨਾਲ ਦੁਸ਼ਮਣੀ ਪਾਉਂਦੇ ਨੂੰ ਡਰ ਨਹੀਂ ਲੱਗਿਆ? ਗਿਆਨੀ ਨੂੰ ਕੁਝ ਸਮਝ ਨਹੀਂ ਪਈ। ਉੱਤੋਂ ਰਾਜ ਪਤਾ ਕਿਹਦਾ ਹੈ? ਤੁਸੀਂ ਉੱਠ ਕੇ ਢਾਈ ਟੋਟਰੂ ਲੱਗ ਪਏ ਸਾਨੂੰ ਪਾਗਲ ਬਣਾਉਣ। ਹੁਣ ਮਾਰ ਲਓ ਆਵਾਜ਼ ਜਿਹਨੂੰ ਮਾਰਨੀ ਹੈ। ਅੱਜ ਰਾਤ ਨੂੰ ਤੇਰੇ ਵਾਲਾ ਘੁੱਗਾ ਪੂਜ ਦੇਣਾ। ਕਰ ਲੈ ਜਿਹੜੇ ਰੱਬ ਨੂੰ ਯਾਦ ਕਰਨਾ। ਰੱਬ ਤਾਂ ਸਰਪੰਚਾ ਇੱਕੋ ਹੀ ਆ, ਪਰ ਤੂੰ ਰੱਬ ਹੋਣ ਦਾ ਭੁਲੇਖਾ ਨਾ ਖਾ, ਨਾ ਹਰਨਾਕਸ਼ ਬਣ। ਜੇ ਉਹ ਕ੍ਰੋਧੀ ਹੋ ਜਾਵੇ ਤੇਰੇ ਵਰਗੇ ਨੂੰ ਘਨੂਟੀ ਪਾੜਦਾ। ਅਜੇ ਵੀ ਗੁਰੂ ਦੇ ਦਰ ਤੇ ਹਾਜ਼ਰ ਹੋ ਕੇ ਭੁੱਲਾਂ ਬਖਸ਼ਾ ਲੈ, ਉਹ ਬਖਸ਼ਣਹਾਰ ਹੈ। ਬਖਸ਼ਣ ਤੇ ਆਵੇ ਤਾਂ ਸਦਨੇ ਕਸਾਈ ਵਰਗਿਆਂ ਨੂੰ ਦੇਵਤੇ ਬਣਾ ਦਿੰਦਾ। ਸਰਪੰਚ ਬਾਗੜ ਬਿੱਲੇ ਜਿੱਡਾ ਮੂੰਹ ਖੋਲ੍ਹ ਕੇ ਹੱਸਿਆ। ਦਾਰੂ ਦੀ ਹਵਾੜ ਬਾਵਰੋਲੇ ਵਾਂਗ ਦੂਰ ਦੂਰ ਤੱਕ ਉੱਡੀ। ਗਿਆਨੀ ਅਥਾਹ ਦੁਖੀ ਉਸ ਦੀਆਂ ਹਰਕਤਾਂ ਦੇਖ ਰਿਹਾ ਸੀ। ਆਹ ਕਿਹੜਾ ਪੈਂਚਰ ਜਿਹਾ ਹੋਇਆ ਪਿਆ, ਸੰਤੂ ਹੈ? ਸੰਤੂ ਤੂੰ ਵੀ ਦੇਖ ਲਿਆ ਸਵਾਦ। ਬੜਾ ਗਿਆਨੀ ਪਿੱਛੇ ਲੱਗ ਕੇ ਗਾਤਰਾ ਪਾਇਆ ਸੀ। ਚੱਲ ਦੇਖ ਨਜ਼ਾਰੇ ਤੂੰ ਵੀ। ਦੂਰ ਹੋ ਜਾ ਦੁਸ਼ਟਾ, ਮੇਰੀਆਂ ਅੱਖਾਂ ਤੋਂ ਕੁਛ ਨਾ ਆਖ। ਗਿਆਨੀ ਸੀਖਾਂ ਫੜ ਕੇ ਖੜ੍ਹਾ ਹੋ ਗਿਆ। ਲਓ ਜੀ, ਦੂਰ ਹੋ ਜਾਂਦੇ ਹਾਂ, ਤੁਹਾਡੇ ਵਰਗੇ ਅਕਾਲੀਆਂ ਨਾਲ ਟੱਕਰ ਲੈ ਕੇ ਮਰਨਾ। ਸਰਪੰਚ ਵਿਅੰਗ ਕੱਸਦਾ ਵਾਪਸ ਮੁੜ ਗਿਆ। ਕਿਉਂ ਕਰ ਲਿਆ ਦੁੱਖ ਸੁੱਖ, ਪਿਆ ਕੁਝ ਪੱਲੇ? ਥਾਣੇਦਾਰ ਨੇ ਬਿੱਲੀ ਦੀ ਪੂਛ ਵਰਗੀ ਮੁੱਛ ਮਰੋੜਦਿਆਂ ਪੁੱਛਿਆ। ਬਸ ਅੱਜ ਰਾਤ ਨੂੰ ਪਾ ਦਿਓ ਖਿਲਾਰੇ, ਕਰ ਦਿਓ ਕੰਮ ਫਤਿਹ, ਬੋਲ ਦਿਓ ਸੋ ਨਿਹਾਲ। ਸਰਪੰਚ ਸੂਣ ਵਾਲੀ ਮੱਝ ਵਾਂਗ ਪਾਸੇ ਮਾਰਦਾ ਤੁਰ ਗਿਆ। ਥਾਣੇਦਾਰ ਨੂੰ ਇਹ ਸਮਝ ਨਹੀਂ ਆਈ ਸੀ ਕਿ ਉਹ ਕੀ ਕੰਮ ਆਇਆ ਸੀ। ਦੇਖ ਮੇਰੇ ਸਾਲੇ ਬੋਕਦੇ ਰੱਬ ਯਾਦ ਨਹੀਂ, ਕਿਵੇਂ ਫੇਰੇ ਦੇਣਾ ਆਕੜ ਆਕੜ ਤੁਰਦਾ। ਮੁੰਸ਼ੀ ਬੋਲਿਆ, ਇਹਨੂੰ ਵੀ ਕਦੇ ਕੋਈ ਕਿੱਲ ਵਾਂਗੂ ਠੋਕੀ ਖੜ੍ਹਾ, ਪਰ ਜਿਹੜੇ ਦਿਨ ਨਿਕਲਦੇ ਆ ਵਾਹ ਭਲੀ ਐ। ਥਾਣੇਦਾਰ ਨੇ ਹੁੰਗਾਰਾ ਭਰਿਆ। ਸ਼ਾਮ ਨੂੰ ਥਾਣੇਦਾਰ ਜੰਗ ਸਿੰਘ ਕੋਲ ਉਸਦਾ ਇੱਕ ਯਾਰ ਆਇਆ, ਹਮ ਪਿਆਲਾ ਹਮ ਨਿਵਾਲਾ। ਉਹ ਥਾਣੇਦਾਰ ਨੂੰ ਜੰਗਾ ਆਖ ਕੇ ਬੁਲਾ ਰਿਹਾ ਸੀ, ਜਿਸ ਤੋਂ ਸਪਸ਼ਟ ਸੀ ਕਿ ਉਹ ਥਾਣੇਦਾਰ ਦੇ ਬਹੁਤਾ ਹੀ ਨਜ਼ਦੀਕ ਸੀ। ਥਾਣੇਦਾਰ ਉਸ ਨੂੰ ਜੱਫੀ ਪਾ ਕੇ ਮਿਲਿਆ। ਸੱਤ ਗਜਾ ਬੰਦਾ ਕੋਈ ਸਾਊ ਨਜ਼ਰ ਨਹੀਂ ਆਉਂਦਾ ਸੀ। ਜੰਗਿਆ, ਕਿਵੇਂ ਖਿਆਲ ਆ ਗਿਆ ਅੱਜ ਸਾਡਾ? ਉਸਨੇ ਰਲੇਵੇਂ ਇੰਜਣ ਵਾਂਗ ਵੱਡਾ ਸਾਰਾ ਸਾਹ ਲੈ ਕੇ ਪੁੱਛਿਆ। ਥਾਣੇਦਾਰ ਨੂੰ ਉਹ ਇੱਕ ਤਰ੍ਹਾਂ ਨਾਲ ਗੋਦੀ ਚੁੱਕੀ ਖੜ੍ਹਾ ਸੀ। ਉਸ ਦੀਆਂ ਅੱਖਾਂ ਲਾਲ ਰੱਤੀਆਂ ਤੇ ਮੂੰਹ ਬਾਗੜ ਬਿੱਲੇ ਜਿੱਡਾ ਸੀ। ਉਹ ਮੈਂ ਤਾਂ ਸੁਨੇਹੇ ਸੁਣਦੇ ਹੀ ਤੁਰ ਪਿਆ, ਪੈਰ ਜੁੱਤੀ ਨਹੀਂ ਪਾਈ। ਉਸਨੇ ਥਾਣੇਦਾਰ ਨੂੰ ਜੱਫੀ ਵਿੱਚੋਂ ਛੱਡ ਦਿੱਤਾ ਤੇ ਊਠ ਵਾਂਗ ਪਲਾਂਘਾ ਪੱਟਦਾ ਕੁਰਸੀ ਤੇ ਜਾ ਬਿਰਾਜਿਆ। ਅੱਧੋ ਰਾਣੀ ਕੁਰਸੀ ਦੀ ਸ਼ਾਮਤ ਜਿਹੀ ਆ ਗਈ। ਉਹ ਯਾਰ ਨੂੰ ਮਿਲਣ ਨੂੰ ਦਿਲ ਕਰ ਆਇਆ, ਥਾਣੇਦਾਰ ਬੋਲਿਆ। ਬਿਲਕੁਲ ਝੂਠ। ਉਸਨੇ ਦੁਰਮਟ ਵਰਗਾ ਵੱਡਾ ਸਾਰਾ ਪੈਰ ਧਰਤੀ ਤੇ ਮਾਰਿਆ। ਕੁਰਸੀ ਦੀਆਂ ਚੂਲਾਂ ਨੇ ਦੁਹਾਈ ਮਚਾ ਦਿੱਤੀ। ਉਹ ਇੱਕ ਬੰਦਾ ਡਰਾਉਣਾ, ਆਖ ਕੇ ਥਾਣੇਦਾਰ ਨੇ ਉਸ ਦਾ ਚਿਹਰਾ ਨਿਰਖਿਆ। ਤੂੰ ਇੱਕ ਵਾਰੀ ਬੰਦਾ ਦਿਖਾ ਦੀਂ, ਜੇ ਅੱਖਾਂ ਰਾਹੀਂ ਨਾ ਖਾ ਜਾਂ।
ਉਸਨੇ ਉਂਗਲਾਂ ਦੇ ਪੜਾਕੇ ਪਾਏ ਤੇ ਫਿਰ ਬਘਿਆੜ ਜਿੱਡਾ ਮੂੰਹ ਖੋਲ੍ਹ ਕੇ ਪਾਗਲਾਂ ਵਾਂਗ ਹੱਸਿਆ। ਉਸਦੇ ਵੱਡੇ ਸਾਰੇ ਜਬਾੜੇ ਚੋਂ ਅਜੀਬ ਜਿਹੀ ਬੂ ਆਈ ਤਾਂ ਥਾਣੇਦਾਰ ਨੇ ਥਾਂ ਤੇ ਹੀ ਸਾਹ ਘੁੱਟ ਲਿਆ। ਉਸ ਦੀ ਸੜੀ ਗਲੀ ਦੰਦ ਬੀੜ ਚੋਂ ਇੱਕ ਸੋਨੇ ਦਾ ਦੰਦ ਚਹਾਕੇ ਮਾਰਦਾ ਸੀ। ਓਏ ਤੂੰ ਚਾਹ ਪਾਣੀ ਪੀ, ਰਾਤ ਨੂੰ ਬੈਠ ਕੇ ਗੱਲ ਕਰਾਂਗੇ, ਥਾਣੇਦਾਰ ਨੇ ਆਖਿਆ। ਓਏ ਚਾਹ ਦਾ ਵੀ ਕੋਈ ਪੀਣਾ ਕਰਤੀ ਨਾ ਕਰਾਲਾਂ ਵਾਲੀ ਗੱਲ, ਤੂੰ ਕੀ ਸ਼ੀਸ਼ੀ ਕੱਢ, ਫੇਰ ਧਰਨ ਟਿਕਾਣੇ ਹੋਊ, ਤਰਾਰੇ ਵੱਜਣਗੇ। ਉਹ ਬਾਂਦਰ ਵਾਂਗ ਲਾਚੜਿਆ ਬੈਠਾ ਸੀ। ਥਾਣੇਦਾਰ ਨੇ ਬੋਤਲ ਦੇ ਕੇ ਉਸ ਨੂੰ ਚੁਬਾਰੇ ਚਾੜ੍ਹ ਦਿੱਤਾ। ਇਹ ਡਰਾਉਣ ਵਾਲੀ ਗੱਲ ਮੈਨੂੰ ਸਮਝ ਨਹੀਂ ਆਈ, ਮੁੰਸ਼ੀ ਨੇ ਪੁੱਛਿਆ। ਇਹਨੂੰ ਗਿਆਨੀ ਤੇ ਛੱਡ ਕੇ ਦੇਖੀਏ ਕੀ ਆ ਜਰ ਕੀ ਜਾਵੇ। ਬਿਲਕੁਲ ਗਲਤ ਹੈ ਹਜ਼ੂਰ। ਕਿਵੇਂ? ਉਹ ਜਿਹੜਾ ਪੁਲਿਸ ਵਾਲਿਆਂ ਤੋਂ ਨਹੀਂ ਡਰਦਾ, ਇਹ ਤੋਂ ਬੋਕ ਤੋਂ ਕੀ ਡਰੂ? ਗਿਆਨੀ ਨੂੰ ਬਾਣੀ ਦਾ ਆਸਰਾ ਹੈ, ਬਾਣੀ ਦੀਆਂ ਬਰਕਤਾਂ ਕਰਕੇ ਤਾਂ ਬਚਿੱਤਰ ਸਿੰਘ ਹੋਰਾਂ ਨੇ ਮਸਤ ਹਾਥੀ ਮੂਹਰੇ ਲਾ ਲਏ ਸੀ। ਤੁਸੀਂ ਇੰਨੇ ਚੁਸਤ ਅਫਸਰ ਹੋ ਕੇ ਕਿਹੜੇ ਰਾਹ ਤੁਰ ਪਏ? ਥਾਣੇਦਾਰ ਦੀ ਸੋਚ ਨੂੰ ਤੁਣਕਾ ਵੱਜਿਆ। ਇਹ ਧੁੱਤੂ ਤਾਂ ਬਣਿਆ ਕੰਮ ਵੀ ਖਰਾਬ ਕਰ ਦੂ, ਆਪਾਂ ਆਪ ਹੀ ਕੋਈ ਜੁਗਾੜ ਕਰੀਏ। ਅੱਵਲ ਤਾਂ ਇਹ ਤੋਂ ਇਹ ਕੰਮ ਸਿਰੇ ਹੀ ਨਹੀਂ ਚੜ੍ਹਨਾ। ਜੇ ਇਹਨੇ ਮਾੜਾ ਮੋਟਾ ਦਬਕਾ ਵੀ ਲਿਆ ਤਾਂ ਵੀਹਾਂ ਕੋਲੇ ਜਾ ਕੇ ਇਹ ਸੁਣਾਊ, ਪੱਟੀ ਮੇਸ ਵਾਧੂ ਆਪਣੀ ਹੋਊ, ਬਈ ਸਾਰੀ ਪੁਲਿਸ ਹੀ ਬੋਂਡੀ ਹੈ, ਵੰਗਾਰ ਪਾ ਕੇ ਬੰਦੇ ਲਿਆਉਂਦੀ ਹੈ। ਤੁਸੀਂ ਇਹਨੂੰ ਦਾਰੂ ਪਾਣੀ ਪਿਆਓ, ਹੱਥ ਜੋੜ ਕੇ ਰਸਤੇ ਪਾਓ। ਓਏ ਫੇਰ ਆਪਾਂ ਐਵੇਂ ਜੰਗਲੀ ਰਿੱਛ ਫੜ ਲਿਆਂਦਾ। ਥਾਣੇਦਾਰ ਨੇ ਮੱਥੇ ਤੇ ਹੱਥ ਮਾਰਿਆ। ਫੇਰ ਕੀ ਆ, ਖੁਆ ਪਿਆ ਕੇ ਮੋੜ ਦਿਓ, ਬੰਦਾ ਕੰਮ ਦਾ, ਕਦੇ ਫਿਰ ਕੰਮ ਆਊ। ਖੈਰ, ਥਾਣੇਦਾਰ ਨੇ ਮੁਨਸ਼ੀ ਦੀ ਗੱਲ ਮੰਨ ਲਈ। ਆਏ ਬੰਦੇ ਨੂੰ ਵਿਸ਼ਕਾਰ ਕੇ ਮੋੜ ਦਿੱਤਾ। ਉਸਨੇ ਭੋਰਾ ਖਫਾਈ ਨਹੀਂ ਕੀਤੀ। ਰਾਤ ਨੂੰ ਗਿਆਨੀ ਤੇ ਸੰਤੂ ਦਾ ਧੰਦਾ ਭੁਗਤਾ ਕੇ ਉਹਨਾਂ ਨੇ ਲਾਸ਼ਾਂ ਖੁਰਦ-ਬੁਰਦ ਕਰ ਦਿੱਤੀਆਂ। ਜਦੋਂ ਤੀਜੇ ਦਿਨ ਪੰਚਾਇਤ ਸੰਤੂ ਤੇ ਗਿਆਨੀ ਮਗਰ ਆਈ ਤਾਂ ਥਾਣੇਦਾਰ ਜੰਗ ਸਿੰਘ ਉਹਨਾਂ ਦੀ ਗ੍ਰਿਫਤਾਰੀ ਤੋਂ ਸਾਫ਼ ਹੀ ਮੁੱਕਰ ਗਿਆ। ਸਰਪੰਚ ਕੋਈ ਦਿਲਚਸਪੀ ਨਹੀਂ ਦਿਖਾ ਰਿਹਾ ਸੀ। ਪਿੰਡ ਵਾਲੇ ਬੇਵਸ ਸਨ, ਨਿਹੱਥੇ ਸਨ। ਉਹ ਨਿਰਾਸ਼ ਹੋਏ ਵਾਪਸ ਪਰਤ ਗਏ। ਸਰਪੰਚਾ, ਇਹਨੂੰ ਨੱਥ ਪਾ ਕੇ ਰੱਖ, ਨਹੀਂ ਸਾਨੂੰ ਇੱਕ ਅੱਧੇ ਦੇ ਹੋਰ ਪੁੜਪੁੜੀ 'ਚ ਮਾਰਨੀ ਪਊ। ਅਸਲੀਅਤ ਤਾਂ ਤੈਨੂੰ ਪਤਾ ਹੀ ਹੈ। ਤੁਰਦੇ ਸਰਪੰਚ ਜੱਗਰ ਸਿੰਘ ਨੂੰ ਥਾਣੇਦਾਰ ਨੇ ਕਿਹਾ ਸੀ। ਜੰਗ ਸਿਆਂ ਫਿਕਰ ਨਾ ਕਰ, ਸਾਰਾ ਪਿੰਡ ਹੀ ਸਾਥ ਸਾਥ ਛੱਡੀ ਬੈਠਾ। ਇੱਕ ਗੱਲ ਮੈਂ ਤੈਨੂੰ ਹੋਰ ਦੱਸ ਦਿਆਂ, ਹੁਣ ਕੋਈ ਕੰਨ ਵਿੱਚ ਪਾਇਆ ਨਹੀਂ ਰੜਕੂ। ਸਰਪੰਚ ਤੁਰ ਗਿਆ। ਪਿੰਡ ਵਾਲਿਆਂ ਨੂੰ ਜਦੋਂ ਸੰਤੂ ਤੇ ਗਿਆਨੀ ਪੂਰਨ ਸਿੰਘ ਦੀ ਗ੍ਰਿਫਤਾਰੀ ਤੋਂ ਮੁਕਰਨ ਦਾ ਪਤਾ ਚੱਲਿਆ ਤਾਂ ਉਹਨਾਂ ਨੂੰ ਸੱਪ ਸੁੰਘ ਗਿਆ। ਸਾਰਿਆਂ ਨੂੰ ਵਿਸ਼ਵਾਸ ਹੋ ਗਿਆ ਕਿ ਦੋਹਾਂ ਨੂੰ ਪੁਲਿਸ ਨੇ ਟਿਕਾਣੇ ਲਾ ਕੇ ਗਾਇਬ ਕਰ ਦਿੱਤਾ ਸੀ। ਸਾਰੇ ਪਿੰਡ ਨੇ ਦੋਹਾਂ ਨਿਮਿਤ ਅਖੰਡ ਪਾਠ ਪ੍ਰਕਾਸ਼ ਕਰਵਾ ਕੇ ਰੂਹਾਂ ਦੀ ਸ਼ਾਂਤੀ ਲਈ ਭੋਗ ਪਾ ਦਿੱਤਾ। ਗਿਆਨੀ ਪੂਰਨ ਸਿੰਘ ਦੇ ਤੁਰ ਜਾਣ ਤੋਂ ਬਾਅਦ ਜਿਵੇਂ ਪਿੰਡ ਅਨਾਥ ਹੋ ਗਿਆ ਸੀ, ਸੁੰਨਾ ਹੋ ਗਿਆ ਸੀ। ਹੱਡ ਮਾਸ ਦੇ ਦੋ ਬੰਦੇ ਮਿੰਟਾਂ ਵਿੱਚ ਖਤਮ ਕਰ ਦਿੱਤੇ ਸਨ। ਸਾਰੇ ਪਿੰਡ ਵਿੱਚ ਇੱਕ ਭਿਆਨਕ ਚੁੱਪ ਛਾਈ ਹੋਈ ਸੀ, ਸਨਾਟਾ ਛਾਇਆ ਹੋਇਆ ਸੀ, ਅਜੀਬ ਡਰਾਉਣਾ ਮਾਹੌਲ ਸੀ। ਸੰਤੂ ਦੀ ਔਰਤ ਮੇਲੋ ਤੇ ਬਜਿੰਤ ਕੌਰ ਇੱਕ ਦੂਜੇ ਦੇ ਗਲ ਲੱਗ ਕੇ ਸਾਰਾ ਸਾਰਾ ਦਿਨ ਰੋਂਦੀਆਂ ਰਹਿੰਦੀਆਂ। ਉਹਨਾਂ ਮਾਵਾਂ ਧੀਆਂ ਦਾ ਦੁੱਖ ਸਾਰਾ ਜੱਗ ਜਾਣਦਾ ਸੀ। ਕੁੜੀ ਜੋਗਿੰਦਰ ਚੁੱਪਚਾਪ ਹੀ ਰਹਿੰਦੀ, ਕੁਝ ਨਾ ਬੋਲਦੀ।
ਗੁਰਮੁਖ ਸਿੰਘ ਅਤੇ ਉਸ ਦੀ ਘਰਵਾਲੀ ਹਰ ਰੋਜ਼ ਦੁੱਖ ਸੁੱਖ ਕਰਨ ਉਹਨਾਂ ਦੇ ਘਰ ਆਉਂਦੇ। ਗੁਰੂ ਮਹਾਰਾਜ ਦੇ ਭਾਣੇ ਵਿੱਚ ਚੱਲਣ ਲਈ ਕਹਿੰਦੇ, ਰੱਬ ਦੀ ਰਜ਼ਾ ਵਿੱਚ ਰਾਜ਼ੀ ਰਹਿਣ ਲਈ ਪ੍ਰੇਰਦੇ। ਕਦੇ-ਕਦੇ ਬੰਟੀ ਵੀ ਗੇੜਾ ਮਾਰਦੀ। ਉਹ ਬਹੁਤੀਆਂ ਗੱਲਾਂ ਜੋਗਿੰਦਰ ਨਾਲ ਹੀ ਕਰਦੀ। ਗੱਲਾਂ ਗੰਭੀਰ ਹੁੰਦੀਆਂ, ਦੁੱਖ ਦਰਦ ਵਾਲੀਆਂ ਹੁੰਦੀਆਂ। ਕਈ ਵਾਰ ਤਾਂ ਬੰਟੀ ਤੇ ਕੁਲਜੀਤ ਜੋਗਿੰਦਰ ਕੋਲ ਦੁਪਹਿਰੇ ਆ ਜਾਂਦੇ ਤੇ ਕਿਤੇ ਦਿਨ ਛਿਪੇ ਜਾਂਦੇ। ਉਹ ਪਤਾ ਨਹੀਂ ਸਾਰਾ ਸਾਰਾ ਦਿਨ ਜੋਗਿੰਦਰ ਨੂੰ ਕੀ ਸਮਝਾਉਂਦੇ ਰਹਿੰਦੇ, ਉਹ ਕੀ ਗੱਲਾਂ ਕਰਦੇ। ਮੇਲੋ ਤੇ ਬਚਿੰਤ ਕੌਰ ਨੂੰ ਕੋਈ ਖਬਰ ਨਹੀਂ ਸੀ, ਪਰ ਇਤਨਾ ਉਹ ਜ਼ਰੂਰ ਮਹਿਸੂਸ ਕਰਦੀਆਂ ਕਿ ਜਿੰਨਾ ਚਿਰ ਬੰਟੀ ਤੇ ਕੁਲਜੀਤ ਜੋਗਿੰਦਰ ਨਾਲ ਗੱਲਾਂ ਕਰਦੇ ਰਹਿੰਦੇ, ਉਹ ਬੜੀ ਚੜ੍ਹਦੀ ਕਲਾ ਵਿੱਚ ਲੱਗਦੀ। ਬਚਿੰਤ ਕੌਰ ਅਤੇ ਮੇਲੋ ਨੂੰ ਸੰਤੁਸ਼ਟੀ ਹੁੰਦੀ। ਹੁਣ ਜੋਗਿੰਦਰ ਨੇ ਪੰਜ ਬਾਣੀਆਂ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਉਹ ਘਰ ਦਾ ਸਾਰਾ ਕੰਮ ਕਰਦੀ, ਤੁਰਦੀ ਫਿਰਦੀ ਵੀ ਪਾਠ ਕਰਦੀ ਰਹਿੰਦੀ। ਉਸ ਦੀ ਬੁੱਧੀ ਸੂਖਮ ਅਤੇ ਇਰਾਦਾ ਦ੍ਰਿੜ ਹੋਣ ਲੱਗਿਆ। ਗਿਆਨੀ ਦੇ ਆਖਰੀ ਬਚਨ ਮੰਨ ਕੇ ਮਾਘ ਦੀ ਸੰਗਰਾਂਦ ਤੇ ਤਕਰੀਬਨ ਸਾਰੇ ਪਿੰਡ ਨੇ ਅੰਮ੍ਰਿਤ ਪਾਨ ਕਰ ਲਿਆ। ਜੇ ਰਹੇ ਸਨ ਤਾਂ ਸਰਪੰਚ ਜੱਗਰ ਸਿੰਘ ਤੇ ਅਮਲੀ ਵਰਗੇ। ਅੰਮ੍ਰਿਤਪਾਨ ਕਰਨ ਤੋਂ ਬਾਅਦ ਜੋਗਿੰਦਰ ਵਿੱਚ ਹੋਰ ਦ੍ਰਿੜਤਾ ਪਰਪੱਕ ਹੋ ਗਈ। ਉਹ ਹਫ਼ਤੇ ਵਿੱਚ ਤਕਰੀਬਨ 2-3 ਵਾਰ ਦਰਬਾਰ ਸਾਹਿਬ ਅੰਮ੍ਰਿਤਸਰ ਜਾ ਆਉਂਦੀ। ਕਦੇ-ਕਦੇ ਉਸ ਨਾਲ ਬੰਟੀ ਤੇ ਕੁਲਜੀਤ ਵੀ ਜਾਂਦੇ। ਫਿਰ ਇੱਕ ਦਿਨ ਉਸਦੇ ਮਨ ਵਿੱਚ ਪਤਾ ਨਹੀਂ ਕੀ ਆਈ, ਰਹਿਣ ਹੀ ਦਰਬਾਰ ਸਾਹਿਬ ਲੱਗ ਪਈ। ਬਚਿੰਤ ਕੌਰ ਅਤੇ ਮੇਲੋ ਨੇ ਬਹੁਤਾ ਕੋਈ ਮਹਿਸੂਸ ਨਾ ਕੀਤਾ। ਦੋਨੋਂ ਮਾਵਾਂ ਧੀਆਂ ਪਕਾ ਖਾ ਛੱਡਦੀਆਂ। ਜ਼ਮੀਨ ਉਹਨਾਂ ਨੇ ਹਿੱਸੇ ਤੇ ਦੇ ਰੱਖੀ ਸੀ, ਖਾਣ ਜੋਗੇ ਦਾਣੇ ਘਰੇ ਆ ਜਾਂਦੇ ਸੀ। ਘਰ ਦਾ ਤੋਰਾ ਵਧੀਆ ਤੁਰਦਾ ਸੀ। ਗੁਰਮੁਖ ਸਿੰਘ ਅਤੇ ਉਸ ਦੀ ਘਰਵਾਲੀ ਬਚਿੰਤ ਕੌਰ ਅਤੇ ਮੇਲੋ ਦਾ ਪਤਾ ਸੁਤਾ ਲੈਂਦੇ ਰਹਿੰਦੇ। ਬੰਟੀ ਤੇ ਕੁਲਜੀਤ ਦਾ ਆਉਣਾ ਹੁਣ ਘਟ ਗਿਆ ਸੀ। ਪੰਜਾਬ ਦੇ ਹਾਲਾਤ ਹੁਣ ਹੋਰ ਭਿਆਨਕ ਅਤੇ ਡਰਾਉਣੇ ਬਣ ਗਏ ਸਨ। ਥਾਂ-ਥਾਂ ਕਰਫਿਊ ਲੱਗਾ ਰਹਿੰਦਾ। ਵੱਖੋ ਵੱਖ ਦਿਲ ਕੰਬਾਊ ਵਾਰਦਾਤਾਂ ਹੁੰਦੀਆਂ। ਲੋਕ ਮੂੰਹ ਵਿੱਚ ਉਂਗਲਾਂ ਪਾ ਲੈਂਦੇ। ਇੱਕ ਗੱਲ ਆਮ ਸੁਣਨ ਵਿੱਚ ਆ ਰਹੀ ਸੀ ਕਿ ਅੱਤਵਾਦੀ ਦਰਬਾਰ ਸਾਹਿਬ ਵਿੱਚੋਂ ਹੀ ਨਿਕਲਦੇ ਤੇ ਵਾਰਦਾਤ ਕਰਕੇ ਫਿਰ ਉੱਥੇ ਹੀ ਚਲੇ ਜਾਂਦੇ। ਸੱਚ ਕੀ ਸੀ, ਅਸਲੀਅਤ ਕੀ ਸੀ, ਕੋਈ ਦਾਅਵੇ ਨਾਲ ਉਂਗਲ ਧਰ ਕੇ ਨਹੀਂ ਆਖ ਸਕਦਾ ਸੀ। ਪਿੰਡਾਂ ਵਿੱਚੋਂ ਨੌਜਵਾਨ ਮੁੰਡਿਆਂ ਦੀਆਂ ਗ੍ਰਿਫਤਾਰੀਆਂ ਹੋ ਰਹੀਆਂ ਸਨ। ਕਈ ਬੇਕਸੂਰ ਹੀ ਅੱਗੇ ਧਰ ਲਏ ਜਾਂਦੇ। ਆਟੇ ਨਾਲ ਘੁਣ ਵੀ ਪੀਸਿਆ ਜਾ ਰਿਹਾ ਸੀ। ਲੋਕ ਅਥਾਹ ਦੁਖੀ ਸਨ ਕਿਉਂਕਿ ਅਸਲ ਦੋਸ਼ੀ ਹੱਥ ਨਹੀਂ ਆਉਂਦੇ ਸਨ ਤੇ ਤਹਿਕੀਕਾਤ ਪੂਰੀ ਕਰਨ ਲਈ ਬੇਦੋਸ਼ਾਂ ਨੂੰ ਫੜ-ਫੜ ਹੀ ਕੜੱਕੇ ਚਾੜ੍ਹਿਆ ਜਾ ਰਿਹਾ ਸੀ। ਘੱਟ ਕੋਈ ਧਿਰ ਨਹੀਂ ਕਰਦੀ ਸੀ, ਜਿਸ ਦਾ ਲੋਟ ਲੱਗਦਾ ਸੀ ਵਾਰ ਕਰ ਜਾਂਦਾ ਸੀ। ਸਮੁੱਚੇ ਪੰਜਾਬ ਨੂੰ CRP ਦੀ ਛਾਉਣੀ ਵਿੱਚ ਤਬਦੀਲ ਕੀਤਾ ਜਾ ਰਿਹਾ ਸੀ। ਦਰਬਾਰ ਸਾਹਿਬ ਦੇ ਬਾਹਰ CRP ਦਾ ਪਹਿਰਾ ਸੀ। ਸੰਗਤਾਂ ਦੀ ਬੜੀ ਬਰੀਕੀ ਨਾਲ ਚੈਕਿੰਗ ਕੀਤੀ ਜਾਂਦੀ ਸੀ, ਪਰ ਹੋਣ ਵਾਲੀਆਂ ਵਾਰਦਾਤਾਂ ਵਿੱਚ ਫਿਰ ਵੀ ਕੋਈ ਕਮੀ ਨਹੀਂ ਆਈ ਸੀ। ਵਾਰਦਾਤਾਂ ਜਿਉਂ ਦੀਆਂ ਤਿਉਂ ਹੋ ਰਹੀਆਂ ਸਨ। ਇਹ ਇੱਕ ਗਹਿਰਾ ਭੇਤ ਬਣਿਆ ਹੋਇਆ ਸੀ ਕਿ ਵਾਰਦਾਤ ਕਰਨ ਵਾਲੇ ਕਿਹੜੇ ਅਸਮਾਨ ਵਿੱਚੋਂ ਉਤਰ ਕਿਹੜੇ ਪਤਾਲ ਵਿੱਚ ਜਾ ਲੁਕਦੇ ਸਨ। ਇੱਕ ਅਜੀਬ ਹੀ ਵਾਰਦਾਤ ਹੋਈ। ਸਰਪੰਚ ਜੱਗਰ ਸਿੰਘ ਤੇ ਥਾਣੇਦਾਰ ਜੰਗ ਸਿੰਘ ਦਾ ਖਾਸ ਬੰਦਾ ਦੋਨਾਂ ਨੂੰ ਮਾਰ ਕੇ ਕੋਈ ਰਾਤ ਨੂੰ ਥਾਣੇ ਦੇ ਅੱਗੇ ਸੁੱਟ ਗਿਆ। ਲੋਕ ਕਹਿ ਰਹੇ ਸਨ ਕਿ ਇਹ ਹਿੰਮਤ ਹੀ ਨਹੀਂ, ਦਲੇਰੀ ਵੀ ਸੀ। ਪੁਲਿਸ ਨੇ ਦੋਵੇਂ ਲਾਸ਼ਾਂ ਕਬਜ਼ੇ ਵਿੱਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ। ਬਿਨਾਂ ਕਿਸੇ ਗੱਲੋਂ ਗੁਰਮੁਖ ਸਿੰਘ ਦੇ ਲੜਕੇ ਕੁਲਜੀਤ ਨੂੰ ਫੜ ਕੇ ਮੱਛੀਓਂ ਮਾਸ ਕਰ ਸੁੱਟਿਆ। 2 ਰਾਤਾਂ ਤੇ 2 ਦਿਨ ਮੁੰਡੇ ਦੇ ਹੱਡਾਂ ਤੇ ਡੰਡਾ ਵਰ੍ਹਦਾ ਰਿਹਾ। ਸਿਰਫ ਕੇਸਾਂ ਸਹਾਰੇ ਛੱਤ ਨਾਲ ਟੰਗੀ ਰੱਖਿਆ। ਜਦੋਂ ਕੁਲਜੀਤ ਦੀ ਹਾਲਤ ਬਹੁਤ ਹੀ ਖਰਾਬ ਹੋ ਗਈ ਤਾਂ ਪੁਲਿਸ ਵਾਲੇ ਉਸ ਨੂੰ ਹਸਪਤਾਲ ਸੁੱਟ ਆਏ। ਗੁਰਮੁਖ ਸਿੰਘ ਨੂੰ ਖਬਰ ਪੁੱਜ ਗਈ। ਉਹ ਤੁਰੰਤ ਹੀ ਹਸਪਤਾਲ ਪੁੱਜਿਆ। ਕੁਲਜੀਤ ਅੱਧ ਮਰਿਆ ਪਿਆ ਸੀ। ਗੁਰਮੁਖ ਸਿੰਘ ਨੇ ਜਾ ਕੇ ਉਸ ਦਾ ਮੁੜਕੋ ਮੁੜਕੀ ਹੋਇਆ ਮੱਥਾ ਪੂੰਝਿਆ। ਬੇਬੇ ਨੇ ਪੁੱਤ ਦੇ ਕੇਸ ਬੰਨ੍ਹ ਦਿੱਤੇ। ਦਿਲੋਂ ਅਥਾਹ ਦੁਖੀ ਕੋਈ ਗੱਲ ਨਹੀਂ ਕਰ ਰਿਹਾ ਸੀ। ਕੁਲਜੀਤ ਬੁਰੀ ਤਰ੍ਹਾਂ ਭੰਨਿਆ ਤੋੜਿਆ ਪਿਆ ਸੀ। ਪਾਣੀ ਲਿਆਵਾਂ ਪੁੱਤ? ਬੇਬੇ ਨੇ ਦਿਲ ਨੂੰ ਬੰਨ੍ਹ ਕੇ ਪੁੱਛਿਆ। ਕੁਲਜੀਤ ਨੇ ਨਾਂਹ ਵਿੱਚ ਸਿਰ ਹਿਲਾਇਆ। ਕੋਈ ਗਮ, ਕੋਈ ਦੁੱਖ, ਕੋਈ ਅਹਿਸਾਸ ਉਸ ਅੰਦਰ ਰਿੱਝ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚੋਂ ਪਾਣੀ ਵਗ ਪਿਆ। ਰੋਣਾ ਕਾਹਨੂੰ ਹੈ ਪੁੱਤ, ਗੁਰੂ ਭਲੀ ਕਰੂ। ਬੇਬੇ ਨੇ ਜਜ਼ਬਾਤ ਰੋਕੇ ਪੁੱਤ ਦੀਆਂ ਅੱਖਾਂ ਪੂੰਝ ਦਿੱਤੀਆਂ। ਕੁਲਜੀਤ ਨੇ ਸਾਰਾ ਬਲ ਇਕੱਠਾ ਕੀਤਾ। ਜੇ ਪੰਥ ਵਾਸਤੇ ਕੁਝ ਕਰਕੇ ਮਰਦਾ, ਕੋਈ ਗਮ ਨਹੀਂ ਸੀ ਬੇਬੇ, ਪਰ ਮੈਂ ਚੱਲਿਆ ਹੀ ਖਾਲੀ ਹੱਥ ਹਾਂ, ਕੋਈ ਸੇਵਾ ਨਹੀਂ ਪੂਰੀ ਹੋਈ। ਉਸ ਦੇ ਹੜ੍ਹ ਦਾ ਵਹਿਣ ਫਿਰ ਵਹਿ ਤੁਰਿਆ। ਗੁਰੂ ਮਹਾਰਾਜ ਬਖਸ਼ਣਹਾਰ ਹੈ ਪੁੱਤ, ਮਿਹਰ ਕਰਨਗੇ। ਕੁਲਜੀਤ ਚੁੱਪ ਸੀ। ਚੁੱਪ ਕਾਹਤੋਂ ਹੋ ਗਿਆ ਸ਼ੇਰਾ? ਕੁਲਜੀਤ! ਬੇਬੇ ਨੇ ਉਸਦੇ ਮੱਥੇ ਤੇ ਹੱਥ ਰੱਖਿਆ ਤਾਂ ਠੰਡਾ ਠਾਰ ਪਿਆ ਸੀ। ਦਿਲ ਦੀ ਧੜਕਣ ਬੰਦ ਸੀ, ਨਬਜ਼ਾਂ ਟੁੱਟ ਚੁੱਕੀਆਂ ਸਨ। ਬੇਬੇ ਨੇ ਭੁੱਬ ਮਾਰੀ। ਡਾਕਟਰ ਭੱਜ ਕੇ ਆਏ। ਕੁਲਜੀਤ ਦੀ ਨਬਜ਼ ਟੋਹੀ ਤਾਂ ਖੜ੍ਹੀ ਸੀ। ਇਹ ਪੂਰਾ ਹੋ ਚੁੱਕਿਆ। ਬੇਬੇ ਪੁੱਤ ਦੀ ਲਾਸ਼ ਤੇ ਢੇਰੀ ਹੋ ਗਈ। ਗੁਰਮੁਖ ਸਿੰਘ ਦਿਲੋਂ ਕਸੀਸ ਵੱਟੀ ਖੜ੍ਹਾ ਸੀ। ਨੂੰਹ ਬੰਟੀ ਤੇ ਪੋਤੇ ਕੁਲਬੀਰੇ ਦੀਆਂ ਸ਼ਕਲਾਂ ਉਸ ਦੇ ਜ਼ਿਹਨ ਵਿੱਚ ਖੌਰੂ ਪਾ ਰਹੀਆਂ ਸਨ। ਉਹ ਬੌਂਦਲਿਆਂ ਜਿਹਾ ਖੜ੍ਹਾ ਸੀ। ਪੋਸਟਮਾਰਟਮ ਤੋਂ ਬਾਅਦ ਪਾੜੀ ਚੀੜੀ ਕੁਲਜੀਤ ਦੀ ਲਾਸ਼ ਡਾਕਟਰਾਂ ਨੇ ਵਾਰਸਾਂ ਦੇ ਹਵਾਲੇ ਕਰ ਦਿੱਤੀ। ਟਾਂਕਿਆਂ ਦੀ ਜਗ੍ਹਾ ਕਾਲੇ ਡਾਕਟਰਾਂ ਨੇ ਸਰੋਪੇ ਹੀ ਭਰੇ ਸਨ। ਪਿੰਡ ਲਿਆ ਕੇ ਕੁਲਜੀਤ ਦਾ ਸਸਕਾਰ ਕੀਤਾ ਤੇ ਪਿੰਡ ਦਾ ਦਿਲ ਹਿੱਲ ਗਿਆ। ਕੁਲਜੀਤ ਦੀ ਘਰਵਾਲੀ ਬੰਟੀ ਦਾ ਬੁਰਾ ਹਾਲ ਸੀ। ਕੁਲਬੀਰ ਬਾਪ ਨੂੰ ਬਿਲਕ ਰਿਹਾ ਸੀ। ਗੁਰਮੁਖ ਸਿੰਘ ਨੇ ਪੋਤਰੇ ਕੁਲਬੀਰ ਨੂੰ ਛਾਤੀ ਨਾਲ ਚਿਮੇੜਿਆ ਹੋਇਆ ਸੀ। ਗੁਰਮੁਖ ਸਿੰਘ ਦੇ ਦਿਲ ਦਾ ਦਰਦ ਸਿਰਫ ਗੁਰਮੁਖ ਸਿੰਘ ਹੀ ਜਾਣਦਾ ਸੀ। ਹਰਦੀਪ ਅਤੇ ਉਸਦੇ ਦੋ ਸਾਥੀ ਸਿਰਫ ਅੱਧਾ ਕੁ ਘੰਟਾ ਹੀ ਸਸਕਾਰ ਤੇ ਆਏ ਸਨ ਤੇ ਫੁਰਤੀ ਨਾਲ ਹੀ ਮੁੜ ਗਏ ਸਨ। ਪੁਲਿਸ ਦਾ ਕੋਈ ਵਸਾਹ ਨਹੀਂ ਸੀ ਕਿ ਕਿਸ ਨੂੰ ਕਦੋਂ ਚੁੱਕ ਲੈਣਾ ਸੀ। ਪਿੰਡ ਦੇ ਗੁਰਦੁਆਰੇ ਕੁਲਜੀਤ ਦੀ ਆਤਮਾ ਦੀ ਸ਼ਾਂਤੀ ਲਈ ਅਰਦਾਸਾਂ ਹੋਈਆਂ। ਗੁਰਮੁਖ ਸਿੰਘ ਪੋਤਰੇ ਨੂੰ ਹਿੱਕ ਨਾਲ ਘੁੱਟੀ ਘਰੇ ਪਹੁੰਚ ਗਿਆ। ਪਰ ਜਵਾਨ ਕੁਲਜੀਤ ਦੀ ਮੌਤ ਕਾਰਨ ਘਰ ਤੇ ਕਹਿਰ ਵਰ੍ਹਿਆ ਹੋਇਆ ਸੀ। ਸਾਰੇ ਪਿੰਡ ਦੇ ਬਨੇਰਿਆਂ ਤੇ ਮੌਤ ਹੱਸ ਰਹੀ ਸੀ। ਗੁਰਮੁਖ ਸਿੰਘ ਕੁਲਬੀਰੇ ਨੂੰ ਚਿੜੀ ਦੇ ਬੱਚੇ ਵਾਂਗ ਬੁੱਕਲ ਵਿੱਚ ਲੁਕੋਈ ਬੈਠਾ ਸੀ। ਕੁਲਬੀਰਾ ਰੋ ਰੋ ਕੇ ਸੌਂ ਗਿਆ। ਉਹ ਗੁਰਮੁਖ ਸਿੰਘ ਦੇ ਮੋਢੇ ਲੱਗਿਆਂ ਨਿੱਕੇ ਨਿੱਕੇ ਘੁਰਾੜੇ ਮਾਰ ਰਿਹਾ ਸੀ ਤੇ ਕਦੇ-ਕਦੇ ਵਿੱਚ ਦੀ ਹੌਕਾ ਵੀ ਲੈਂਦਾ ਸੀ। ਉਸ ਦਾ ਹੌਕਾ ਗੁਰਮੁਖ ਸਿੰਘ ਦਾ ਕਾਲਜਾ ਚੀਰ ਕੇ ਲੰਘਦਾ ਸੀ। ਬੇਬਸ ਗੁਰਮੁਖ ਸਿੰਘ ਧਾਹ ਮਾਰਨ ਵਾਲਾ ਹੋ ਜਾਂਦਾ ਸੀ। ਸਾਰੇ ਪਿੰਡ ਦੇ ਚੁੱਲ੍ਹੇ ਨਾ ਬਲੇ, ਨਾ ਕਿਸੇ ਨੇ ਕੁਝ ਪਕਾਇਆ ਤੇ ਨਾ ਹੀ ਖਾਧਾ। ਸਾਰਾ ਪਿੰਡ ਦੁੱਖ ਵਿੱਚ ਗਰਾਸਿਆ ਬੈਠਾ ਸੀ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।